ਜਿਹੜੀ ਗੱਲ ਚੰਗੇ ਖਾਨਦਾਨ ਦੇ ਵਿੱਚ ਹੋਵੇ ਨਾ, ਉਹ ਕਿਤੋਂ ਹੋਰ ਨਹੀਂ ਲੱਭਦੀ ਹੁੰਦੀ। ਜੇ ਆਪਣੀ ਘੋੜੀ ਦਾ ਖਾਨਦਾਨ ਚੰਗਾ ਤਾਂ ਆਪਣੀ ਘੋੜੀ ਅੱਗੇ ਤਾਂ ਹੀ ਚੰਗਾ ਬੱਚਾ ਦੇਊਗੀ। ਜੇ ਆਪਣੀ ਘੋੜੀ ਦੇ ਵਿੱਚ ਚੰਗੀ ਕੁਆਲਿਟੀ ਹੈ ਤਾਂ ਤਾਂ ਹੀ ਚੰਗਾ ਬੱਚਾ ਦੇਊਗੀ। ਉਵੇਂ ਹੀ ਅੱਜ ਆਪਾਂ ਆਹ ਤੁਹਾਡੇ ਵਾਸਤੇ ਘੋੜੀ ਲੈ ਕੇ ਆਏ ਹਾਂ। ਪਹਿਲਾਂ ਤੁਸੀਂ ਘੋੜੀ ਦੇਖ ਲਈ, ਹੁਣ ਇਹਦੀ ਆਹ ਮਗਰ ਬੱਚੀ ਦੇਖ ਲਈ। ਆਜੋ ਆਪਾਂ ਡਿਟੇਲ 'ਚ ਇਹਦੇ ਬਾਰੇ ਸਾਰੀ ਗੱਲਬਾਤ ਕਰਦੇ ਹਾਂ ਮਿੱਤਰੋ। YouTube channel ਆਪਣਾ ਸਬਸਕ੍ਰਾਈਬ ਕਰ ਲਓ ਤੇ Facebook page follow ਕਰ ਲਓ ਜੀ। ਤੇ ਅੱਜ ਤੁਹਾਡੇ ਸਾਹਮਣੇ ਇਹ ਕਾਲੀ ਮਾਰਵਾੜੀ ਘੋੜੀ ਆ ਜੀ, ਨਾਮ ਇਹਦਾ ਨਖਰੋ ਆ। ਤੇ ਬਾਈ ਕਹਿੰਦਾ ਇਹਦੀ ਹਾਈਟ ਹੈ ਜਿਹੜੀ ਉਹ 60 ਇੰਚ ਆ, ਪ੍ਰੋਪਰ ਫੱਟੀ ਵਾਲੀ, ਬਾਲ ਭੌਰੀਆਂ ਦੀ ਸਾਫ਼ ਆ। ਪਿਓ ਇਹਦਾ ਜੀ ਪਵਨ ਹੈ ਜੀ ਦਬੋਕ ਵਾਲਾ, ਪਵਨ ਦਬੋਕ ਵਾਲਾ ਇਹਦਾ ਫਾਦਰ ਆ। ਤੇ ਜਿਹੜਾ ਇਹਦਾ ਗ੍ਰੈਂਡ ਸਾਇਰ ਹੈ, ਯਾਨੀ ਕਿ ਦਾਦਾ ਹੈ, ਉਹ ਹੈ ਤੂਫਾਨ। ਇਹ ਜਿਹੜੀ ਘੋੜੀ ਹੈ, ਇਹਦੇ ਮਗਰ 40 ਦਿਨਾਂ ਦੀ ਵਛੇਰੀ ਹੈ ਜੀ ਦੇਵਰਾਜ ਰਣੀਏ ਦੀ। ਉਹ ਵਛੇਰੀ ਵੀ ਬਾਲ ਭੌਰੀਆਂ ਦੀ ਸਾਫ਼ ਹੈ ਤੇ ਘੋੜੀ ਵੀ ਸਾਫ਼ ਹੈ। 30 ਦਿਨਾਂ ਦੀ ਗੱਭਣ ਚੈੱਕ ਪਾਸ ਹੈ ਜੀ ਰਾਜ ਵਿਰਾਟ ਘੋੜੇ ਤੋਂ। ਰਾਜ ਵਿਰਾਟ ਘੋੜਾ ਜੀ ਇੱਕ ਬਹੁਤ ਹੀ ਵਧੀਆ ਟੌਪ ਦਾ ਘੋੜਾ, ਉਹ ਤੋਂ ਇਹ ਗੱਭਣ ਚੈੱਕ ਪਾਸ ਆ। ਇਹ ਘੋੜੀ ਗੰਗਾਨਗਰ ਏਰੀਏ ਦੇ ਵਿੱਚ ਹੈ ਜੀ ਤੇ ਬਾਈ ਰਣਦੀਪ ਬਰਾੜ ਦੇ ਕੋਲੇ। ਬਾਈ ਬਹੁਤ ਹੀ ਨੇਕ ਦਿਲ ਇਨਸਾਨ ਆ। ਜਿੰਨੀ ਕੁ ਜਾਣਕਾਰੀ ਬਾਈ ਨੇ ਦੱਸੀ ਹੈ, ਉਹ ਸਾਰੀ ਜੈਨੂਅਨ ਆ ਤੇ ਸਹੀ ਆ, ਉਹੀ ਆਪਾਂ ਨੂੰ ਦੱਸੀ ਆ। ਤੇ ਜੇ ਤੁਹਾਨੂੰ ਘੋੜੀ ਪਸੰਦ ਆ, ਘੋੜੀ ਵਾਸਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਘੋੜੀ ਬਾਲ ਭੌਰੀਆਂ ਦੀ ਵੀ ਸਾਫ਼ ਆ, ਸਵਾਰੀ ਦੀ ਵੀ ਸਾਫ਼ ਆ ਤੇ ਬਾਕੀ ਘੋੜੀ ਸਾਊ ਸੀਲ ਠੰਡੀ ਪੂਰੀ ਆ ਬਾਈ। ਐਟੀਟਿਊਡ ਵੀ ਦਿਖਾਉਂਦੀ ਆ, ਪਰ ਉਹਨੂੰ ਪਤਾ ਵੀ ਮੇਰਾ ਕਿਹੜਾ ਮਾਲਕ ਹੈ, ਲੱਤ ਫੇਟ ਕੋਈ ਮਾਰਦੀ ਨਹੀਂ। ਚੰਗੀ ਘੋੜੀ ਹੈ, ਚੰਗੀ ਪ੍ਰੋਡਿਊਸ ਕਰਨ ਵਾਲੀ ਹੈ। ਘੋੜੀ ਦੇ ਬੱਚੇ ਵੀ 65-66 ਇੰਚ ਹੋਏ ਖੜੇ ਆ ਤੇ ਜੇ ਕਿਸੇ ਭਰਾ ਨੇ ਬੱਚੇ ਵੀ ਦੇਖਣੇ, ਉਹ ਵੀ ਦਿਖਾ ਦੇਣਗੇ। ਬਾਕੀ ਘੋੜੀ ਆਪ ਚੰਗੀ ਆ ਬਾਈ। ਤੇ ਜੇ ਕੋਈ ਭਰਾ ਇੱਛਾ ਰੱਖਦਾ ਚੰਗੀ ਬਰੀਡਿੰਗ ਵਾਲੀ, ਚੰਗੀ ਕੁਆਲਿਟੀ ਦੀ ਘੋੜੀ ਰੱਖਣੀ ਚਾਹੁੰਦਾ, ਤਾਂ ਉਹ ਭਰਾ ਦੇ ਨਾਲ ਗੱਲਬਾਤ ਕਰ ਸਕਦਾ ਹੈ। ਬਾਕੀ ਆਪਣਾ ਮਿੱਤਰੋ ਪੇਜ ਫੋਲੋ ਕਰ ਦਿਓ, ਵੀਡੀਓ ਭਰਾਵਾਂ ਨਾਲ ਸ਼ੇਅਰ ਕਰ ਦਿਓ। ਜਿਹੜਾ ਬੰਦਾ ਕੋਈ ਨਵਾਂ ਘੋੜੀ ਰੱਖਣ ਦਾ ਚਾਹਵਾਨ ਹੈ, ਉਹਨੂੰ ਆਹ ਘੋੜੀ ਇੱਕ ਵਾਰੀ ਜ਼ਰੂਰ ਦਿਖਾਓ। ਧੰਨਵਾਦ ਜੀ।